ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨ ਮਾਮਲੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਦੇ ਉਪਰ ਲੱਗੇ ਇਲਜ਼ਾਮ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ ਜੋ ਜੀ, ਪਿੰਡ ਤਲਵੰਡੀ ਨਾਹਰ ਦੇ ਰਹਿਣ ਵਾਲਾ ਜੋ ਜੀ, ਮਜ਼੍ਹਬੀ ਸਿੱਖ ਜੋ ਜੀ। ਤੇ ਇਹ ਸਾਡਾ ਪੰਚਾਇਤ ਦਾ ਥਾਂ ਹੈ ਜੀ। ਇਹ 2 ਕਨਾਲਾਂ 2 ਮਰਲੇ ਥਾਂ ਜੋ, ਜਿਹੜਾ ਕੋਰਟ 'ਚ ਅਸੀਂ ਡੀਡੀਪੀ ਦੇ ਦਫ਼ਤਰੋਂ ਇਹਨਾਂ ਦੇ ਕੇਸ ਦੇ ਵਿਰੁੱਧ ਅਸੀਂ ਖੜੇ ਹੋਏ ਹਾਂ ਜੀ, ਤੇ ਉਹ ਵੀ ਅਸੀਂ ਜਿੱਤ ਲਿਆ ਜੀ। ਜਿੱਤਣ ਤੋਂ ਬਾਅਦ 'ਚ ਦੋ ਵਾਰੀ ਦਖਲ ਆਇਆ ਪੰਚਾਇਤ ਨੂੰ, ਪੰਚਾਇਤ ਨੇ ਦਖਲ ਨਹੀਂ ਲਿਆ ਤੇ ਨਾ ਹੀ ਸਾਡਾ ਰਸਤਾ ਇਹਨਾਂ ਨੇ, ਹਰਪ੍ਰਤਾਪ ਐਮਐਲਏ ਨੇ ਵੋਟਾਂ ਦੇ ਜ਼ਰੀਏ ਕੋਈ ਕਾਸਟਬਾਜ਼ੀ ਕਰਕੇ ਸਾਡਾ ਰਸਤਾ ਰੋਕਤਾ ਆ। ਸਾਡੇ ਘਰ ਦਾ ਲਾਂਘਾ ਜਿਹੜਾ ਜੀ, ਵੇਸਟ ਪਾਣੀ ਗੰਦਾ, ਉਹਦੇ ਕਾਰਨ ਸਾਡੇ ਬੱਚੇ, ਫੈਮਿਲੀ ਮੱਛਰ ਲੜ ਲੜ ਕੇ ਬਿਮਾਰ ਹੋਣ ਡੇ, ਪੈਸੇ ਲਾਉਣ ਡੇ ਆ ਤੇ ਨਾ ਸਾਡੇ ਵਾਸਤੇ ਆਉਣ ਦੀ ਕੋਈ ਰਸਤਾ ਜੋ। ਇਹਨਾਂ ਨੇ ਬਹੁਤ ਵਧੀਕੀਆਂ ਕੀਤੀਆਂ ਕਾਸਟਬਾਜ਼ੀ ਕਰਕੇ, ਮਤਲਬ।
ਜਿਹੜਾ ਤੁਹਾਡੇ ਪਲਾਟ ਤੇ ਕਬਜ਼ਾ ਕੀਤਾ ਗਿਆ ਵਾ, ਕਿੰਨਾ ਵੱਲੋਂ ਕੀਤਾ ਗਿਆ?
ਹਰਜੀਤ ਸਿੰਘ, ਮਨਜੀਤ ਸਿੰਘ ਜੋ ਜੀ, ਐਸਐਚਓ ਜੋ ਮਨਜੀਤ ਸਿੰਘ, ਏਐਸਆਈ ਹਰਜੀਤ ਸਿੰਘ ਜੋ ਜੀ। ਇਹਨਾਂ ਬੜੀਆਂ ਧਮਕੀਆਂ ਆਣ ਕੇ ਇੱਥੇ ਦਿੱਤੀਆਂ ਜੋ ਵੀ ਜੇ ਤੁਸੀਂ ਗੱਲ ਕੋਈ ਕੀਤੀ ਤੇ ਅਸੀਂ ਤੁਹਾਨੂੰ ਕਰਾਂਗੇ। ਬਹੁਤਾ ਜਾਤ ਸੰਬੰਧੀ ਬਹੁਤ ਗਲਤ ਲਫ਼ਜ਼ ਬੋਲੇ ਜਿਹੜੇ ਤੁਹਾਨੂੰ ਮੈਂ ਬਿਆਨ ਨਹੀਂ ਕਰ ਸਕਦਾ।
ਮੌਜੂਦਾ ਸਰਕਾਰ ਤੇ ਬੜੇ ਬੜੇ ਵਾਅਦੇ ਕਰ ਰਹੀ ਹੈ।
ਬੜੇ ਵਾਅਦੇ ਕੀਤੇ, ਪਰ ਸਾਡੇ ਨਾਲ ਕੋਈ ਉਹਨਾਂ ਹੱਲ ਨਹੀਂ ਕੀਤਾ। ਐਮਐਲਏ ਹਰਪ੍ਰਤਾਪ ਕੋਲ ਵੀ ਗਏ ਜੋ, ਧਾਰੀਵਾਲ ਕੋਲ ਦੋ ਤਿੰਨ ਗਏ ਜੋ, ਕਹਿੰਦੇ ਬੀਡੀਓ ਦੀ ਡਿਊਟੀ ਲਾਵਾਂਗੇ, ਬੀਡੀਓ ਚੈੱਕ ਕਰੇਗਾ, ਕੋਈ ਬੀਡੀਓ ਨਹੀਂ ਆਇਆ। ਫਿਰ ਡੀਐਸਪੀ, ਐਸਪੀ ਨੂੰ, ਉੱਚੇ ਉੱਚੇ ਅਧਿਕਾਰੀਆਂ ਕੋਲ ਅਸੀਂ ਐਪਲੀਕੇਸ਼ਨਾਂ ਲਿਖੀਆਂ ਜੋ, ਕਿਸੇ ਨੇ ਸਾਡੀ ਸੁਣੀ ਨਹੀਂ ਗੱਲ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਪਹਿਲੀ ਗੱਲ ਕਿ ਪੰਚਾਇਤ ਦਾ ਥਾਂ ਜਿਹੜਾ ਆ, ਨੰਬਰੀ ਥਾਂ ਜੋ 15/20, 20/1 ਜੋ ਨੰਬਰੀ ਲਿਖਤ ਥਾਂ ਜੋ ਜੀ, ਇਹ ਛਡਾਇਆ ਜਾਵੇ ਤੇ ਸਾਨੂੰ ਵਿੱਚੋਂ ਦੀ ਪੰਚਾਇਤ ਦੇ ਰਾਹ ਹੀ ਪੰਚਾਇਤ ਨੂੰ ਪੰਚਾਇਤ ਹੀ ਦਿੰਦੀ ਆ ਤੇ ਸਾਨੂੰ ਰਾਹ ਦਿੱਤਾ ਜਾਵੇ।
ਤੇ ਕੀ ਨਾਮ ਜੀ ਆਪਣਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਦੇ ਵਸਨੀਕ ਨੇ?
ਤਲਵੰਡੀ ਨਾਹਰ ਪਿੰਡ ਦੇ।
ਅੱਜ ਜਿਹੜਾ ਜਗ੍ਹਾ ਨੂੰ ਲੈ ਕੇ ਜਿਹੜਾ ਡਿਸਟ੍ਰੀਬਿਊਟ ਚੱਲਦਾ ਪਿਆ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਇਸ ਸੰਬੰਧੀ ਜੀ, ਇਹ ਜਗ੍ਹਾ ਜਿਹੜੀ ਨਾ ਪੰਚਾਇਤ ਦੀ ਜਗ੍ਹਾ ਵਾ। ਪਹਿਲਾਂ ਛੱਪੜ ਤੋਂ ਪਹਿਲਾਂ ਜਿਹੜਾ ਸਾਡੇ ਵੱਡੇ ਵਡੇਰਿਆਂ ਨੇ ਪੂਰਿਆ, ਫਿਰ ਇੱਥੋਂ ਦੀ ਸਾਡਾ ਰਸਤਾ ਹੁੰਦਾ, ਇਸੇ ਛੱਪੜ 'ਚ ਸਾਡਾ ਵੇਸਟ ਪਾਣੀ ਪੈਂਦਾ ਸੀ। ਇਹ ਮੁੜ ਕੇ ਜਗ੍ਹਾ ਆ ਕੇ ਨਾ ਦੋ ਜ਼ਿਮੀਂਦਾਰ ਭਰਾ ਵਾ, ਜੱਟ ਭਰਾ, ਇਹਨਾਂ ਨੇ ਆ ਕੇ ਤੇ ਨਜਾਇਜ਼ ਕਬਜ਼ਾ ਕਰ ਲਿਆ ਵਾ ਦੋਨਾਂ ਨੇ। ਦੋਨੇ ਪੁਲਿਸ ਮੁਲਾਜ਼ਮ ਹੈ, ਇੱਕ ਦਾ ਨਾਂ ਹਰਜੀਤ ਸਿੰਘ ਹੈ, ਇੱਕ ਦਾ ਨਾਂ ਮਨਜੀਤ ਸਿੰਘ ਹੈ।
ਤੇ ਸਾਡੇ ਨਾਲ ਬਹੁਤ, ਅਸੀਂ ਬਹੁਤ ਉੱਚੀਆਂ ਸਰਕਾਰਾਂ ਤੱਕ ਵੀ ਗਏ ਆ, ਡੀਐਸਪੀ, ਐਸਐਸਪੀ ਸਾਰੇ ਗਏ ਆ, ਡੀਜੀਪੀ ਤੱਕ ਵੀ ਗਏ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਹੋਈ। ਐਮਐਲਏ ਤੱਕ, ਮੰਤਰੀ ਤੱਕ ਵੀ ਗਏ ਆ, ਕਿਤੇ ਸੁਣਵਾਈ ਨਹੀਂ ਹੋਈ।
ਤੁਸੀਂ ਇਸ ਮਾਮਲੇ ਦੇ ਵਿੱਚ ਪੰਚਾਇਤ ਨੂੰ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਦਿੱਤੀਆਂ ਜੀ। ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਦੂਜੇ ਡੀਜੀਪੀ ਸਾਹਿਬ ਨੂੰ, ਉਹਨਾਂ ਨੂੰ ਦਰਖਾਸਤਾਂ ਪਾਈਆਂ, ਕਿਸੇ ਨੇ ਸੁਣਵਾਈ ਨਹੀਂ ਕੀਤੀ।
ਸੁਣਵਾਈ ਨਹੀਂ ਕੀਤੀ। ਕੀ ਮੰਗ ਕਰਦੇ ਹੈ?
ਅਸੀਂ ਸਾਡੇ ਹੀ ਉਹ ਆਹ ਜ਼ਮੀਨ ਜਿਹੜੀ ਜਿੰਨੀ ਵੀ ਇਹਨਾਂ ਵਲੀ ਆ, ਉਹ ਸਾਡਾ ਹੱਕ ਸਾਨੂੰ ਦਿੱਤਾ ਜਾਵੇ ਔਰ ਸਾਡਾ ਘਰ ਦਾ ਵੇਸਟ ਪਾਣੀ ਵੀ ਬਾਹਰ ਨਿਕਾਸ ਹੋ ਜਾਏਗਾ, ਸਾਡਾ ਇਹਦੀ ਰਸਤਾ ਵੀ ਬਣ ਜਾਏਗਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਡੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈ।
ਹਾਂਜੀ, ਇਹ ਰਣਜੀਤ ਸਿੰਘ ਤੇ ਮਨਜੀਤ ਸਿੰਘ ਨੇ ਦੋਨਾਂ ਨੇ ਰਲ ਕੇ ਕਬਜ਼ਾ ਕੀਤਾ ਵਾ, ਦੋਨੋਂ ਭਰਾ ਵਾ।
ਗੱਲ ਕਰ ਰਿਹਾ PUNJAB TODAY NEWS ਤੋਂ ਪੱਤਰਕਾਰ।
ਹਾਂਜੀ, ਬੋਲੋ ਭਾਜੀ।
ਹਾਂਜੀ ਸਰ, ਮਨਜੀਤ ਸਿੰਘ ਜੀ ਗੱਲ ਕਰ ਰਹੇ ਸਰ, ਸਬ ਇੰਸਪੈਕਟਰ ਜੀ।
ਜੀ ਜੀ।
ਸਰ, ਇੱਕ ਨਾ ਡਿਸਟ੍ਰੀਬਿਊਟ ਚੱਲ ਰਿਹਾ ਸੀ ਆਪਣਾ ਤਲਵੰਡੀ ਨਾਰ ਦੇ ਵਿੱਚ ਪਲਾਟ ਜਗ੍ਹਾ ਨੂੰ ਲੈ ਕੇ।
ਇਹ ਭਾਜੀ ਬੜਾ ਹੀ ਹਾਈਲਾਈਟ ਕੀਤਾ, ਗੱਲ ਤੇ ਕੁਝ ਵੀ ਨਹੀਂ ਹੈਗੀ, ਐਵੇਂ ਬਿਨਾਂ ਮਤਲਬ ਤੋਂ ਹਾਈਲਾਈਟ ਕੀਤਾ ਇਹਨਾਂ ਨੇ।
ਪਰ ਸਰ ਤੁਹਾਡੇ ਉੱਤੇ ਨਾ ਐਲੀਗੇਸ਼ਨ ਲੱਗਦੇ ਪਏ ਸੀ ਕਿ ਵੀ ਸਾਡੀ ਪ੍ਰਾਪਰਟੀ ਦੇ ਉੱਪਰ ਜਿਹੜੀ ਵੀ ਜਗ੍ਹਾ ਹੈਗੀ ਹੈ, ਪਾਣੀ ਦੀ ਨਿਕਾਸੀ ਵਾਲਾ ਜਿਹੜਾ ਪਲਾਟ ਆ ਵਾ, 2 ਮਰਲੇ 2 ਕਨਾਲਾ ਜਿਹੜਾ ਹੈਗਾ ਵਾ, ਉਹਦੇ ਉੱਤੇ ਕਬਜ਼ੇ ਨੂੰ ਲੈ ਕੇ ਉਹਨਾਂ ਨੇ ਕੀਤਾ ਵਾ। ਉਸੇ ਸਬੰਧ ਦੇ ਵਿੱਚ ਆਪ ਜੀ ਦਾ ਵਰਸ਼ਨ ਲੈਣਾ ਸੀ ਸਰ ਮੈਂ।
ਉਹਦੇ ਵਿੱਚ ਭਾਈ ਸਾਹਿਬ, ਜੇ ਤੁਸੀਂ ਵਰਸ਼ਨ ਲੈਣਾ ਨਾ, ਤੇ ਉਹਦੇ ਵਿੱਚ ਸਾਡਾ ਵਰਸ਼ਨ ਲੈ ਕੇ ਫਿਰ ਡਿਟੇਲ ਦੇ ਵਿੱਚ ਰਿਪੋਰਟ ਲਾਓ ਤੁਸੀਂ, ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਸਰ, ਤੇ ਤੁਸੀਂ ਮਿਲ ਲਓ ਸਰ।
ਦੇਖੋ, ਉਹਦੇ ਵਿੱਚ ਇਹ ਆ ਵੀ ਮਤਲਬ 50-60 ਸਾਲ ਤੋਂ ਸਾਡਾ ਪੁਸ਼ਤੈਨੀ ਬਜ਼ੁਰਗਾਂ ਦਾ ਸਾਡਾ ਕਬਜ਼ਾ ਚੱਲਦਾ ਆ ਰਿਹਾ।
ਹਾਂਜੀ,
ਠੀਕ ਹੈ ਜੀ। ਉਹਦੇ ਵਿੱਚ ਸਾਡੀ ਚਾਰ ਦੀਵਾਰੀ ਹੋਈ ਹੈ, ਉੱਥੇ ਸਾਡੀ ਮੋਟਰ ਲੱਗੀ ਆ, ਸਾਡੇ ਉੱਥੇ ਗੇਟ ਲੱਗਾ, ਸਾਡਾ ਕੋਠਾ ਬਣਿਆ ਹੋਇਆ। ਠੀਕ ਹੈ ਜੀ। ਸਾਡੇ ਦਰਖਤ ਲੱਗੇ ਹੋਏ ਆ।
ਬਿਲਕੁਲ।
ਔਰ ਜਿਹੜੀ ਪਾਰਟੀ ਕਲੇਮ ਕਰ ਰਹੀ ਹੈ, ਇਹਨਾਂ ਕੋਲ 3-4 ਕਨਾਲਾ ਥਾਂ ਨਜਾਇਜ਼ ਇਹਨਾਂ ਨੇ ਵਲਿਆ ਹੋਇਆ ਪਿਛਲੇ ਬੰਨੇ। ਠੀਕ ਹੈ ਜੀ।
ਠੀਕ ਹੈ।
ਠੀਕ ਹੈ। ਔਰ ਇਸ ਤੋਂ ਬਾਅਦ ਇਹ ਜਗ੍ਹਾ ਜਿਹੜੀ ਹੈਗੀ ਆ ਪੰਚਾਇਤ ਦੀ ਕਲੇਮ ਕਰ ਰਹੇ ਆ, ਤੇ ਪੰਚਾਇਤ ਰਿਪਰੈਜ਼ੈਂਟ ਕਰੇ, ਇਹ ਕੌਣ ਹੁੰਦੇ ਬੰਦੇ ਕਰਨ ਵਾਲੇ?
ਬਿਲਕੁਲ, ਪਰ ਉਹਨਾਂ ਦਾ ਕਹਿਣਾ ਕਿ ਜਗ੍ਹਾ ਜਿਹੜੀ ਹੈ ਪੰਚਾਇਤੀ ਹੈ।
ਮੇਰੀ ਬੇਨਤੀ ਸੁਣੋ, ਪੰਚਾਇਤੀ ਇਹ ਕਹਿ ਰਹੇ ਆ, ਪਰ ਸਾਡਾ 50-60 ਸਾਲ ਤੋਂ ਉੱਥੇ ਸਾਡਾ ਪੁਸ਼ਤੈਨੀ ਬਜ਼ੁਰਗਾਂ ਦਾ ਕਬਜ਼ਾ ਚੱਲਦਾ ਆ ਰਿਹਾ ਔਰ ਮੇਰੀ ਮਾਤਾ ਜੀ ਦੇ ਨਾਂ ਤੇ ਸਿਵਲ ਕੋਰਟ ਵੱਲੋਂ ਸਾਨੂੰ ਜਿਹੜੀ ਹੈਗੀ ਡਿਗਰੀ ਵੀ ਸਾਡੇ ਨਾਂ ਤੇ ਹੋਈ ਹੋਈ ਹੈ।
ਹੂੰ ਹੂੰ ਹੂੰ
ਠੀਕ ਹੈ ਨਾ? ਉਹਦੇ ਵਿੱਚ ਆਪੇ ਮਹਿਕਮਾ ਦੇਖੇ, ਜੋ ਸਾਨੂੰ ਮਹਿਕਮਾ ਪੁੱਛੇਗਾ ਤੇ ਉਹ ਸਾਡੀ ਮਾਤਾ ਜੀ ਜਾਂ ਸਾਡੇ ਜਿਹੜੇ ਪੇਰੈਂਟਸ ਆ ਉਹ ਦਿਖਾ ਦੇਣਗੇ ਵੀ ਸਾਡੇ ਕੋਲ ਡਿਗਰੀ ਇਸ ਚੀਜ਼ ਦੀ।
ਬਿਲਕੁਲ ਬਿਲਕੁਲ ਸਰ, ਪਰ ਜਲੰਧਰ ਡਿਵੀਜ਼ਨ ਨੇ ਵੀ ਜਿਹੜਾ ਵਾ ਉਹ ਸਰ ਮਾਨਯੋਗ ਅਦਾਲਤ ਦੇ ਹੱਕ 'ਚ ਕੀਤਾ ਸੀ ਤੇ ਪੰਚਾਇਤ ਦੇ ਹੱਕ 'ਚ ਕੀਤਾ ਸੀ, ਪਰ ਇਹਨਾਂ ਪਰਿਵਾਰ ਦਾ ਕਹਿਣਾ ਵਾ, ਪੰਚਾਇਤ ਦਾ ਵੀ ਕਿ ਉਹਦੇ ਵਿੱਚ ਤੁਹਾਡੇ ਵੱਲੋਂ ਐਲੀਗੇਸ਼ਨ ਆਇਆ ਲਾਇਆ ਗਿਆ ਵੀ ਪੁਲਿਸ ਮੁਲਾਜ਼ਮ ਨੇ ਇਹਨਾਂ ਵੱਲੋਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਜਗ੍ਹਾ ਜਗ੍ਹਾ ਤੇ ਬਾਰ-ਬਾਰ।
ਬਿਲਕੁਲ ਧਮਕੀ ਵਾਲੀ ਕੋਈ ਗੱਲ ਨਹੀਂ ਹੈ, ਇਹ ਇੱਕ ਲੋਕਾਂ ਦਾ ਟ੍ਰੈਂਡ ਹੁੰਦਾ ਵੀ ਕਿਸੇ ਨੂੰ ਬੰਦੇ ਨੂੰ ਨੀਵਾਂ ਦਿਖਾਉਣ ਦੀ, ਠੀਕ ਹੈ ਨਾ?
ਹਾਂਜੀ ਹਾਂਜੀ।
ਅਸੀਂ ਤੇ ਪਿੰਡ ਰਹਿੰਦੇ, ਅਸੀਂ ਤਾਂ ਰਹਿੰਦੇ ਸ਼ਹਿਰ ਫਤਿਹਗੜ੍ਹ ਚੂੜੀਆਂ ਪਿੰਡ ਤੇ ਅਸੀਂ ਕਦੀ ਗਏ ਹੀ ਨਹੀਂ।
ਬਿਲਕੁਲ।
ਧਮਕੀ ਉਹਨਾਂ ਨੂੰ ਕਿਹਦੇ ਵੇਲੇ ਦੇ ਦੇਣੀ ਆਪਾਂ?
ਬਿਲਕੁਲ ਬਿਲਕੁਲ। ਚਲੋ ਠੀਕ ਹੈ ਸਰ, ਮੈਂ ਤੁਹਾਡਾ ਜਿਹੜਾ ਆਪਣਾ ਤੁਸੀਂ ਮੈਨੂੰ ਆਪਣਾ ਵਰਸ਼ਨ ਦਿੱਤਾ, ਇਹੀ ਤੁਹਾਡਾ ਵਰਸ਼ਨ ਮੈਂ ਸਮਝਾਂ ਕਿ ਤੁਸੀਂ ਮਿਲ ਕੇ
ਬਿਲਕੁਲ ਸਾਹਿਬ ਜੀ, ਤੁਸੀਂ ਇਹਨਾਂ ਨੇ ਬੰਦਿਆਂ ਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ ਔਰ ਆਲਰੇਡੀ ਇਹਨਾਂ ਦੇ ਘਰਾਂ ਨੂੰ ਦੋ ਦੋ ਤਿੰਨ ਤਿੰਨ ਰਸਤੇ ਲੱਗ ਰਹੇ ਨੇ ਆਲਰੇਡੀ।
ਬਿਲਕੁਲ ਬਿਲਕੁਲ।
ਠੀਕ ਹੈ ਨਾ?
ਇਹੀ ਨਾ ਸਰ ਡਿਸਟ੍ਰੀਬਿਊਟ ਚੱਲਦਾ ਪਿਆ ਸੀ, ਉਸੇ ਬਾਰੇ ਜਾਣਕਾਰੀ ਲੈਣੀ ਹੈ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਵਾਂ।
ਮੈਂ ਕਿਹਾ ਸੀ ਤੁਹਾਡਾ ਰਾਈਟ ਬਣਦਾ, ਤੁਹਾਡਾ ਰਾਈਟ ਬਣਦਾ ਸਾਹਿਬ, ਤੁਸੀਂ ਲਓ ਆਪਣਾ।
ਬਿਲਕੁਲ। ਹਾਂਜੀ। ਬਿਲਕੁਲ ਸਰ,
ਠੀਕ ਹੈ ਨਾ? ਲੇਕਿਨ ਸਾਡਾ ਵੀ ਰਾਈਟ ਬਣਦਾ ਆ ਵੀ ਆਪਾਂ ਤੁਹਾਨੂੰ ਦੱਸੀਏ ਗੱਲ ਅਸਲੀਅਤ ਆਹ ਗੱਲ ਆ।
ਬਿਲਕੁਲ ਬਿਲਕੁਲ ਸਰ, ਇਹੀ ਤੁਹਾਡਾ ਜਿਹੜਾ ਵਰਸ਼ਨ ਹੈ ਆਪਣਾ, ਇਹੀ ਆਪਾਂ ਸਮਝੀਏ ਕਿ ਤੁਸੀਂ ਮਿਲ ਕੇ ਬੈਠ ਦੇਣਾ ਪਸੰਦ ਕਰੋਗੇ?
ਹਾਂਜੀ।
ਮਿਲ ਕੇ ਬਾਈਟ ਦੇਣਾ ਪਸੰਦ ਕਰੋਗੇ, ਜਿਹੜਾ ਤੁਹਾਡਾ ਇਹ ਵਰਸ਼ਨ ਸਮਝੀਏ ਆਪਾਂ?
ਨਹੀਂ, ਤੁਸੀਂ ਜਿੱਦਾਂ ਤੁਸੀਂ ਚੰਗਾ ਸਮਝਦੇ ਹੋ। ਦੇਖੋ, ਆਪਾਂ ਤਾਂ ਜੋ ਅਸਲੀਅਤ ਤੁਹਾਨੂੰ ਦੱਸਤੀ ਆ ਵੀ ਸਾਡੇ ਉੱਥੇ ਮਤਲਬ 50-60 ਸਾਲ ਤੋਂ ਬਜ਼ੁਰਗਾਂ ਦਾ ਸਾਡਾ ਕਬਜ਼ਾ ਆ। ਬਿਲਕੁਲ। ਉੱਥੇ ਸਾਡਾ ਸਾਰਾ ਕੁਝ ਖੇਤੀ ਹੁੰਦੀ ਹੈ, ਉੱਥੇ ਸਾਡਾ ਪੁਰਾਣਾ ਸਭ ਕੁਝ ਮੋਟਰ ਲੱਗੀ ਹੋਈ, ਤੁਸੀਂ ਦੇਖ ਸਕਦੇ ਹੋ ਜਾ ਕੇ।
ਹਾਂਜੀ, ਹਾਂਜੀ ਸਰ, ਮੈਂ ਗਿਆ ਸੀ।
ਠੀਕ ਹੈ ਨਾ? ਔਰ ਜਿਹੜੇ ਬੰਦੇ ਕਲੇਮ ਕਰ ਰਹੇ, ਇਹਨਾਂ ਦਾ ਉੱਥੇ ਕੋਈ ਲੈਣਾ ਦੇਣਾ ਨਹੀਂਗਾ। ਇਹਨਾਂ ਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ ਪਿਛਲੇ ਬੰਨੇ।
ਇਹਨਾਂ ਸਰ ਐਲੀਗੇਸ਼ਨ ਲਾਇਆ ਕਿ ਵੀ ਸਾਨੂੰ ਪਾਣੀ ਦੀ ਨਿਕਾਸੀ ਨੂੰ ਬੜਾ ਪ੍ਰੋਬਲਮ ਹੈ ਜੀ।
ਪਾਣੀ ਦਾ ਨਿਕਾਸੀ ਇਹਨਾਂ ਨੂੰ ਰਸਤੇ ਪਿੱਛੋਂ ਗਲੀਆਂ ਲੱਗਦੀਆਂ ਨੇ ਆਪਣੀਆਂ।
ਹਾਂਜੀ, ਹਾਂਜੀ।
ਆਪਣਾ ਉਹ ਮੌਕੇ ਤੇ ਬੀਡੀਓ ਵੀ ਚੈੱਕ ਕਰੇ, ਆਪਣੇ ਬੀਡੀਓ ਮਹਿਕਮਾ ਚੈੱਕ ਕਰੇ ਵੀ ਇਹਨਾਂ ਦੇ ਆਲਰੇਡੀ ਰਸਤੇ ਲੱਗਦੇ, ਇਹਨਾਂ ਨੂੰ ਨਾਲੀਆਂ ਲੱਗੀਆਂ ਹੋਈਆਂ, ਇਹ ਤਾਂ ਬੀਡੀਓ ਮਹਿਕਮੇ ਦਾ ਕੰਮ ਹੈ ਨਾ।
ਹਾਂਜੀ, ਹਾਂਜੀ, ਪਰ ਤੁਹਾਡੇ ਉੱਤੇ ਸਰ, ਮੈਂ ਦੇਖੋ ਉਹੀ ਮੈਂ ਕਹਿ ਰਿਹਾ ਕਿ ਤੁਹਾਡੇ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਐਲੀਗੇਸ਼ਨ ਲਾਣਾ ਵਰਦੀ ਦੇ ਉੱਪਰ ਵੀ ਹੁੰਦਾ ਨਾ ਸਰ।
ਦੇਖੋ, ਉਹ ਇੱਕ ਪੁਲਿਸ ਮੁਲਾਜ਼ਮ ਉੱਤੇ ਲਾਉਣਾ, ਉਹ ਉਹਨਾਂ ਦੀ ਥਿੰਕਿੰਗ ਆ, ਲੇਕਿਨ ਅਸੀਂ ਫਿਰ ਕੋਰਟ ਦੇ ਵਿੱਚ ਅਸੀਂ ਵੀ ਇਹਨਾਂ ਨੂੰ ਘਸੀਟਾਂਗੇ ਨਾ ਵੀ ਦੱਸੋ ਕਿਹੜੇ ਵੇਲੇ ਧਮਕੀ ਦਿੱਤੀ ਤਾਂ ਕਿਹੜੇ ਵੇਲੇ ਤੇ ਜੋ ਡਿਸਪਿਊਟ ਹੈਗਾ, ਉਹ ਤੇ ਡਿਸਪਿਊਟ ਹੈ ਹੀ ਹੈ।
ਹੈਗਾ, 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 ਸਹੀ ਗੱਲ ਆ।
ਠੀਕ ਨਹੀਂ? ਕੋਈ ਉਹਨਾਂ ਕੋਲ ਰਿਕਾਰਡ ਵਿੱਚ ਕੋਈ ਗੱਲ ਹੈ ਇਹਨਾਂ ਦੇ ਕੋਲ, ਕੋਈ ਇਨ ਰਿਕਾਰਡ ਕੋਈ ਗੱਲ ਹੈ ਇਹਨਾਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਧਮਕੀ ਦਿੱਤੀ ਹੈ? ਐਵੇਂ ਬਿਨਾਂ ਮਤਲਬ ਕਿਸੇ ਦਾ ਨਾਂ ਲੈ ਲੈਣਾ ਨਹੀਂ ਚੰਗੀ ਗੱਲ ਹੈ।
ਨਾਰ ਦਾ ਮਸਲਾ ਹੈਗਾ ਪੰਚਾਇਤੀ ਜ਼ਮੀਨ ਨੂੰ ਲੈ ਕੇ। 2016 ਦੇ ਵਿੱਚ ਪੰਚਾਇਤ ਦੇ ਹੱਕ ਵਿੱਚ ਦਿੱਤਾ ਗਿਆ ਵਾ, ਲੇਕਿਨ ਅਜੇ ਉੱਤੇ ਕਬਜ਼ਾ ਜਿਹੜਾ ਪ੍ਰਾਈਵੇਟ ਬੰਦਿਆਂ ਦਾ।
ਜੀ, ਮੈਂ ਜਿਹੜਾ ਤੁਸੀਂ ਅੱਜ ਫੈਸਲਾ ਵਿਖਾਇਆ, ਉਹ ਸਾਡੇ ਡਿਵੀਜ਼ਨ ਡਿਪਟੀ ਡਾਇਰੈਕਟਰ ਆਫਿਸ ਤੋਂ ਹੋਇਆ, ਜਲੰਧਰ ਤੋਂ, ਜਿਨ੍ਹਾਂ ਨੇ ਪੰਜਾਬ ਪੰਚਾਇਤੀ ਰਾਜ ਐਕਟ ਦੇ ਸੈਕਸ਼ਨ 11 ਅਧੀਨ ਉਸ 2 ਕਨਾਲ ਜਗ੍ਹਾ ਦੀ ਮਾਲਕੀ ਘੋਸ਼ਿਤ ਕੀਤੀ ਹੈ ਕਿ ਪੰਚਾਇਤ ਹੈ। ਇਸ ਦੇ ਨਾਲ ਡੀਡੀਪੀਓ ਆਫਿਸ ਤੋਂ ਜਿਹੜੀ ਐਵਿਕਸ਼ਨ ਹੋਈ ਆ, ਉਹ ਕੋਈ ਫੈਸਲਾ ਨਹੀਂ ਹੈਗਾ। ਤੁਸੀਂ ਸਾਨੂੰ ਰਿਕਾਰਡ ਦੇ ਦਿਓ, ਅਸੀਂ ਆਪਣਾ ਰਿਕਾਰਡ ਵੀ ਚੈੱਕ ਕਰ ਲਾਂਗੇ, ਕਿਉਂਕਿ ਇਹ ਪੁਰਾਣਾ 2016 ਦਾ। ਜੇ ਸੈਕਸ਼ਨ 7 'ਚ ਐਵਿਕਸ਼ਨ ਹੋਈ ਹੈ, ਜੋ ਕਿ ਹੋਣੀ ਬਣਦੀ ਵੀ ਹੈ, ਤਾਂ ਫਿਰ ਅਸੀਂ ਨਿਯਮਾਂ ਅਨੁਸਾਰ ਦਖਲ ਜਾਰੀ ਕਰਾਂਗੇ। ਉਸ ਤੋਂ ਬਾਅਦ ਇਹਦੀ ਪੋਜੈਸ਼ਨ ਲਈ ਜਾ ਸਕਦੀ ਹੈ ਕਾਨੂੰਨ ਅਨੁਸਾਰ।
ਸਰ, ਇਹਦੇ ਵਿੱਚ ਦੋ ਪਰਸਨ ਜਿਹੜੇ ਪੰਜਾਬ ਪੁਲਿਸ ਨੂੰ ਬਿਲੋਂਗ ਕਰਦੇ ਆ, ਇੱਕ ਐਸਐਚਓ, ਇੱਕ ਉਹਦਾ ਭਰਾ ਵਾ, ਉਹਨਾਂ ਦੇ ਜਿਹੜੇ ਕਬਜ਼ੇ ਹੈਗੇ ਆ। ਤੇ ਅਗਰ ਦੋਸ਼ੀ ਪਾਏ ਗਏ ਤਾਂ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਜਾਂ ਕਿੱਦਾਂ ਛੁਡਾਇਆ, ਕਬਜ਼ਾ ਛੁਡਾਇਆ ਜਾਏਗਾ?
ਵੇਖੋ, ਬੇਸਿਕਲੀ ਸਾਡਾ ਜੋ ਰੂਟੀਨ ਪ੍ਰੋਸੀਜਰ ਹੈ, ਉਹ ਇਹ ਹੈ ਕਿ ਜੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ, ਉੱਥੇ ਚਲੰਤ ਜਿਹੜਾ ਆਲੇ ਦੁਆਲੇ ਦਾ ਠੇਕਾ ਹੁੰਦਾ, ਉਹਦੇ ਹਿਸਾਬ ਨਾਲ ਅਸੀਂ 20 ਗੁਣਾ ਫਾਈਨ ਪਾ ਸਕਦੇ ਹਾਂ ਪਿਛਲੇ ਕੁਝ ਸਾਲਾਂ ਦਾ। ਬਾਕੀ ਉਹ ਪੰਜਾਬ ਪੁਲਿਸ 'ਚ ਹਨ ਕਿ ਨਹੀਂ, ਮੈਂ ਪਰਸਨਲੀ ਨਹੀਂ ਜਾਣਦਾ।
ਸਰ, ਫਿਲਹਾਲ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਜਲੰਧਰ ਤੋਂ ਕੇਸ ਜਿਹੜਾ ਜਿੱਤਿਆ ਹੋਇਆ।
Division office.
ਹਾਂਜੀ, ਤੁਹਾਡੇ ਤੱਕ ਅਜੇ ਪਹੁੰਚਣਾ ਬਾਕੀ ਆ।
ਨਹੀਂ, ਨਹੀਂ, ਮੈਂ ਇਹ ਨਹੀਂ ਕਿਹਾ ਮੇਰੇ ਤੱਕ ਪਹੁੰਚਣਾ ਬਾਕੀ ਹੈ। ਮੈਂ ਇਹ ਕਿਹਾ ਕਿ ਕੱਲਾ 11 ਚ ਫਾਈਨਲ ਕਰਾਉਣਾ ਜ਼ਰੂਰੀ ਨਹੀਂ ਹੁੰਦਾ। ਸਾਨੂੰ ਇਹ ਵੀ ਚੈੱਕ ਕਰਨਾ ਪਊਗਾ ਕਿ ਕੀ ਉਹ ਸੈਕਸ਼ਨ 7 ਵਿੱਚ ਡੀਡੀਪੀਓ ਆਫਿਸ ਤੋਂ, ਡੀਡੀਪੀਓ ਦੀ ਕੋਰਟ ਵਿੱਚੋਂ ਬੇਦਖਲੀ ਹੋਈ ਹੈ ਕਿ ਨਹੀਂ।
ਸਰ, ਉਹਦੇ ਨਾਲ ਜਿੰਨੇ ਵੀ ਘਰ ਲੱਗਦੇ ਉਹਨਾਂ ਨੂੰ ਲੰਘਣ ਦੀ ਵੀ ਦਿੱਕਤ ਆ, ਉਹਨਾਂ ਦੇ ਪਾਣੀ ਬਾਹਰ ਜਾਣ ਦੀ ਵੀ ਦਿੱਕਤ ਆ, ਘਰਾਂ ਦੇ ਵਿੱਚ ਉਹਨਾਂ ਦੀ ਗੰਦਗੀ ਪੈਦਾ ਹੋਈ ਵੀ ਆ।
ਉਹ ਜ਼ਰੂਰੀ ਹੈ।
ਸਰ, ਉਹਨਾਂ ਲਈ ਥੋੜ੍ਹੀ ਜਿਹੀ ਕੋਈ ਅਜਿਹਾ ਟਿਪਸ ਦੱਸ ਦਿਓ ਕਿ ਉਹ ਤੁਹਾਡੇ ਤੱਕ ਪਹੁੰਚ ਕਰ ਸਕਣ, ਤਾਂ ਜੋ ਉਹਨਾਂ ਨੂੰ ਕੱਲ੍ਹ ਨੂੰ ਜਿਹੜੀ ਕੋਈ ਲੰਘਣ ਦੀ ਸਹੂਲਤ ਉੱਥੋਂ ਛੇਤੀ ਮਿਲ ਸਕੇ।
ਦੇਖੋ, ਜੇ ਕਿਸੇ ਨੂੰ ਕੋਈ ਸਮੱਸਿਆ, ਸਾਨੂੰ ਸਾਡਾ ਬਲਾਕ ਰਮਦਾਸ ਬਣ ਗਿਆ, ਜਿਹਦੇ ਅਧੀਨ ਇਹ ਪੰਚਾਇਤ ਆਉਂਦੀ ਹੈ, ਉਹ ਰਿਟਨ ਬੀਡੀਪੀਓ ਕੰਸਰਨ ਨੂੰ ਵੀ ਦੇ ਸਕਦੇ ਆ, ਤਾਂ ਕਿ ਉਹ ਉਹਨਾਂ ਦੀ ਐਪਲੀਕੇਸ਼ਨ ਤੇ ਐਕਸ਼ਨ ਲੈ ਕੇ ਜੋ ਵੀ ਯੋਗ ਹੱਲ ਹੈ ਉਹ ਕਰ ਸਕਣ।